ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਜੀ। ਅੱਜ ਆਪਾਂ ਬਣਾਵਾਂਗੇ ਮਾਂਹ ਦੀ ਦਾਲ ਦੇ ਭੱਲੇ। ਆਪਾਂ ਕੋਈ 'ਚ ਹੋਰ ਕੋਈ ਦਾਲ ਨਹੀਂ ਮਿਕਸ ਕਰਨੀ, ਸਿਰਫ ਇਕੱਲੇ ਮਾਂਹ ਦੀ ਦਾਲ ਹੈ, ਚਿੱਟੇ ਮਾਂਹ ਹੁੰਦੇ ਜਿਹੜੇ, ਉਹਦੇ ਭੱਲੇ ਬਣਾਵਾਂਗੇ। ਮੈਂ ਇੱਕ ਕੌਲੀ ਪੀਸ ਲਈ ਸੀ, ਪਹਿਲਾਂ ਰਾਤ ਨੂੰ ਭਿਓ ਕੇ ਰੱਖਤੇ ਸੀਗੇ ਇੱਕ ਕੌਲੀ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ, ਤੇ ਹੁਣ ਸੁਬਾਹ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਤੇ ਦੇਖੋ ਇਸ ਤਰ੍ਹਾਂ ਦਾ ਪੇਸਟ ਬਣ ਕੇ ਤਿਆਰ ਹੋ ਗਿਆ। ਬਿਲਕੁਲ ਸਮੂਥ ਜਿਹਾ ਪੇਸਟ ਬਣਾਉਣਾ, ਕੋਈ ਜ਼ਿਆਦਾ ਮਤਲਬ ਕਿ ਥਿੱਕ ਜਿਹਾ ਨਹੀਂ ਕਰਨਾ, ਨਾ ਹੀ ਜ਼ਿਆਦਾ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਮੋਟਾ ਹੋਵੇ, ਦਰਦਰਾ ਜਿਹਾ ਹੋਵੇ ਮਤਲਬ ਕਿ, ਤੇ ਬਹੁਤ ਹੀ ਵਧੀਆ। ਤੇ ਹੁਣ ਆਪਾਂ ਇਹਨੂੰ ਪੰਜ ਤੋਂ ਪੰਦਰਾਂ ਵੀਹ ਮਿੰਟ ਘੱਟੋ ਘੱਟ ਆਪਾਂ ਫੈਂਟਾਂਗੇ ਇਹਨੂੰ। ਜਿੰਨਾ ਆਪਾਂ ਇਹਨੂੰ ਫੈਂਟਾਂਗੇ ਉਨਾ ਹੀ ਜ਼ਿਆਦਾ ਆਪਣੇ ਲਈ ਆਪਣੇ ਦਹੀਂ ਭੱਲੇ ਵਧੀਆ ਬਣਨਗੇ। ਚਲੋ ਜੀ ਆਪਾਂ ਇਹਨੂੰ ਫੈਂਟਦੇ ਹਾਂ, ਚੰਗੀ ਤਰ੍ਹਾਂ ਫੈਂਟਾਂਗੇ ਇਹਨਾਂ ਨੂੰ ਇਸ ਤਰ੍ਹਾਂ ਜੀ। ਇਹਨੂੰ ਫੈਂਟਣਾ ਹੀ ਮੇਨ ਤਾਂ ਇਹ 'ਚ ਇਹੀ ਹੁੰਦਾ ਵੀ ਜੇ ਜੇ ਆਪਣੇ ਚੰਗੀ ਤਰ੍ਹਾਂ ਨਾ ਫੈਂਟਿਆ ਹੋਵੇ ਤੇ ਆਪਣੇ ਪੱਲੇ ਜਿਹੜੇ ਹੁੰਦੇ ਆ ਉਹ ਪੋਲੇ ਪੋਲੇ ਨਰਮ ਨਹੀਂ ਬਣਦੇ। ਤੇ ਬਹੁਤ ਹੀ ਵਧੀਆ ਆਪਾਂ ਚੰਗੀ ਤਰ੍ਹਾਂ ਫੈਂਟਾਂਗੇ, ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਵੀ ਵੱਧ ਭਾਵੇਂ ਲੈ ਲਏ ਕਰ ਲਈਏ ਆਪਾਂ ਫੈਂਟ ਲਈਏ, ਚੰਗੀ ਤਰ੍ਹਾਂ ਫੈਂਟਣਾ। ਲਓ ਜੀ, ਦਸ ਮਿੰਟ ਹੋ ਚੁੱਕੇ ਨੇ ਆਪਾਂ ਨੂੰ ਫੈਂਟਦੇ ਹੋਏ। ਦੇਖੋ ਕਿੰਨਾ ਵਧੀਆ ਪੇਸਟ ਬਣਿਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਬੇਕਿੰਗ ਪਾਊਡਰ ਅੱਧਾ ਕੁ ਚਮਚ, ਕਿਉਂਕਿ ਅੱਧਾ ਚਮਚ ਆਪਾਂ ਪਹਿਲਾਂ ਪਾਇਆ ਸੀ। ਤੇ ਨਮਕ ਪਾਵਾਂਗੇ ਇੱਕ ਚਮਚ। ਅੱਧੇ ਚਮਚ ਦੇ ਕਰੀਬ ਪਾਵਾਂਗੇ, ਬਾਹਲਾ ਨਹੀਂ ਪਾਉਣਾ ਜੀ। ਪਹਿਲਾਂ ਰਾਤ ਨੂੰ ਵੀ ਪਾਇਆ ਸੀਗਾ ਜਦੋਂ ਭਿਓਇਆ ਸੀ। ਜੇ ਤੁਸੀਂ ਰਾਤ ਨੂੰ ਨਹੀਂ ਭਿਉਣੇ, ਜਲਦੀ ਬਣਾਉਣੇ ਆ, ਤਾਂ ਘੱਟੋ ਘੱਟ ਪੰਜ ਤੋਂ ਛੇ ਘੰਟੇ ਪਹਿਲਾਂ ਬਣਾਉਣ ਤੋਂ ਪਹਿਲਾਂ ਭਿਓ ਕੇ ਰੱਖ ਦਿਓ ਜੀ। ਲਓ ਜੀ, ਵੀਹ ਮਿੰਟ ਹੋ ਚੁੱਕੇ ਨੇ ਆਪਾਂ ਨੂੰ ਫੈਂਟਦੇ ਹੋਏ। ਦੇਖੋ ਇਸ ਤਰ੍ਹਾਂ ਦਾ ਪੇਸਟ ਬਣ ਗਿਆ। ਤੇ ਆਪਾਂ ਹੁਣ ਇਹਨੂੰ ਚੈੱਕ ਕਰ ਲਈ ਵੀ ਆਪਾਂ ਨੂੰ ਪਤਾ ਕਿਵੇਂ ਲੱਗੇ ਵੀ ਸੈੱਟ ਹੈ। ਥੋੜ੍ਹਾ ਜਿਹਾ ਐਂ ਪਾ ਕੇ ਦੇਖਾਂਗੇ। ਦੇਖੋ ਉੱਪਰ ਆ ਚੁੱਕਿਆ। ਅਗਰ ਨਾ ਦੇਖੋ ਜਿਹੜਾ ਭੱਲਿਆਂ ਦਾ ਮਟੀਰੀਅਲ ਹੈ ਇਹ ਨਾ ਪਿੱਛੇ ਮਤਲਬ ਕਿ ਪਾਣੀ 'ਚ ਘੁਲ ਜੇ ਤਾਂ ਸਮਝੋ ਆਪਣਾ ਤੇ ਸੈੱਟ ਨਹੀਂ ਹੈਗਾ। ਦੇਖੋ ਉੱਪਰ ਜੋ ਆ ਗਿਆ ਵਧੀਆ ਸੈੱਟ ਹੈ। ਹੁਣ ਆਪਾਂ ਹੁਣ ਦਹੀਂ ਭੱਲੇ ਬਣਨ ਲਈ ਤਿਆਰ ਹੋ ਗਏ, ਬਿਲਕੁਲ ਹਵਾ ਭਰ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਇੱਕ ਮਿੰਟ ਫੈਂਟ ਕੇ ਬਣਾਵਾਂਗੇ ਦਹੀਂ ਭੱਲੇ। ਲਓ ਜੀ, ਦੇਖੋ ਕਿੰਨੇ ਵਧੀਆ ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ। ਤੇ ਦੇਖੋ ਕਿੰਨੀ ਹਵਾ ਭਰ ਗਈ, ਕਿੰਨੇ ਨਰਮ ਨਰਮ ਬਣਨਗੇ।
ਤੇ ਕਲਰ ਵੀ ਚੇਂਜ ਹੋ ਗਿਆ ਬਿਲਕੁਲ। ਆਪਣਾ ਬੈਟਰ ਚੰਗੀ ਤਰ੍ਹਾਂ ਤਿਆਰ ਹੋ ਗਿਆ ਵੀ ਆਪਾਂ ਹੁਣ ਆਪਾਂ ਭੱਲੇ ਬਣਾਉਣ ਲਈ ਤਿਆਰ ਬਿਲਕੁਲ। ਹੁਣ ਆਪਾਂ ਭੱਲੇ ਬਣਾਉਣੇ ਸਟਾਰਟ ਕਰਦੇ ਹਾਂ। ਪਹਿਲਾਂ ਮੈਂ ਪਾਪੜੀਆਂ ਕੱਢ ਲਾਂ, ਫਿਰ ਭੱਲੇ ਬਣਾਵਾਂਗੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਪੜੀਆਂ ਇੱਧਰ ਵੇਲ ਲਈਆਂ ਸੀ, ਦੇਖੋ ਕਿੰਨੀ ਵਧੀਆ। ਤੇ ਇਹਨਾਂ ਨੂੰ ਫਰਾਈ ਕਰਕੇ ਰੱਖਾਂਗੇ। ਤੇਲ ਆਪਣਾ ਗਰਮ ਹੋ ਗਿਆ। ਤੁਸੀਂ ਕਿਸੇ ਵੀ ਰਿਫਾਈਨਡ 'ਚ ਜਾਂ ਦੇਸੀ ਘਿਓ 'ਚ ਬਣਾ ਸਕਦੇ ਹੋ। ਦੇਖੋ ਜੀ, ਕਿੰਨੇ ਸੋਹਣੇ ਆਪਣੇ ਪਾਪੜੀਆਂ ਤਿਆਰ ਹੋਈਆਂ ਨੇ। ਕੋਈ ਕੋਈ ਵਿੱਚ ਫੁੱਲ ਗਈ, ਵੈਸੇ ਮੈਂ ਫੋਕ ਨਾਲ ਸੇਕ ਦੇ ਤਾਂ ਕਰੇ ਸੀ, ਪਰ ਫਿਰ ਵੀ ਕੋਈ ਕੋਈ ਫੁੱਲ ਜਾਂ ਫੁੱਲ ਚੁੱਕੀ ਹੈ। ਤੇ ਕਲਰ ਕਿੰਨਾ ਸੋਹਣਾ ਆਇਆ, ਵਧੀਆ। ਆਪਾਂ ਥੋੜ੍ਹਾ ਪੰਜ ਦੋ ਮਿੰਟ ਆਪਾਂ ਹੋਰ ਪਕਾਵਾਂਗੇ। ਸੇਕ ਆਪਾਂ ਨਾ ਘੱਟ ਰੱਖਾਂਗੇ, ਜ਼ਿਆਦਾ ਸੇਕ ਤੇ ਨਹੀਂ ਫਰਾਈ ਕਰਨੇ ਭੱਲੇ ਵੀ ਤੇ ਪਾਪੜੀਆਂ ਵੀ। ਲੋ ਜੀ, ਆਪਾਂ ਪਾਪੜੀਆਂ ਵੀ ਕੱਢ ਲਈਆਂ, ਕਿੰਨੇ ਸੋਹਣੇ ਬਣੀਆਂ ਦੇਖੋ। ਤੇ ਹੁਣ ਆਪਣਾ ਵਾਰੀ ਆ ਗਈ ਭੱਲਿਆਂ ਦੀ ਜੀ। ਛੋਟੇ ਛੋਟੇ ਪਾ ਦਿਓ ਚਾਹੇ ਵੱਡੇ ਭੱਲੇ ਬਣਾ ਲਓ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਕਿੰਨੇ ਸੋਹਣੇ ਗੋਲ ਗੋਲ ਬਣਿਆ ਤੇ ਫੁੱਲ ਵੀ ਕਾਫੀ ਗਏ ਜਿਹੜੇ ਫਰਾਈ ਹੋ ਗਏ। ਚੰਗੀ ਤਰ੍ਹਾਂ ਆਪਾਂ ਕੱਢ ਲਾਂਗੇ। ਤੁਸੀਂ ਚਾਹੋ ਤਾਂ ਡਾਰਕ ਕਲਰ ਥੋੜਾ ਡਾਰਕ ਕਰ ਸਕਦੇ ਹੋ, ਅਗਰ ਤੁਸੀਂ ਥੋੜਾ ਜਿਹਾ ਵਾਈਟ ਖਾਣਾ ਚਾਹੋ ਤਾਂ ਉਹ ਵੀ ਤੁਸੀਂ ਬਣਾ ਸਕਦੇ ਹੋ। ਲਓ ਜੀ, ਦੇਖੋ ਇੱਧਰ ਇੱਕ ਪੂਰ ਕੱਢ ਲਿਆ ਮੈਂ ਤੇ ਇੱਧਰ ਦੂਸਰਾ ਪੂਰ ਪਾਤਾ ਸੀ। ਤੇ ਆਪਾਂ ਜਦ ਕੱਢ ਕੇ ਨਾਲ ਦੀ ਨਾਲ ਹੀ ਦੇਖੋ, ਵੈਸੇ ਬਹੁਤ ਨਰਮ ਬਣਿਆ। ਤੇ ਆਪਾਂ ਨਾਲ ਦੀ ਨਾਲ ਹੀ ਨਾ ਇਹ 'ਚ ਪਾਣੀ 'ਚ ਮੈਂ ਹਿੰਗ ਪਾਤੀ ਸੀ, ਕੋਸਾ ਜਿਹਾ ਪਾਣੀ ਸੀ। ਆਪਾਂ ਹਿੰਗ ਵਾਲੇ ਪਾਣੀ 'ਚ ਨਾ ਅਸੀਂ ਸਾਰੇ ਭੱਲਿਆਂ ਨੂੰ ਪਾ ਦਾਂਗੇ ਤਾਂ ਕਿ ਥੋੜਾ ਸੌਫਟ ਹੋ ਜਾਣ ਹੋਰ ਵੀ। ਇਹਨਾਂ ਨੂੰ ਡਿਪ ਕਰਕੇ ਰੱਖਾਂਗੇ। ਲਓ ਜੀ, ਦੇਖੋ ਦੂਸਰਾ ਪੂਰ ਵੀ ਇਸ ਤਰ੍ਹਾਂ ਪਾਇਆ ਸੀ ਆਪਾਂ ਨੇ ਤੇ ਕਿੰਨੇ ਵਧੀਆ ਬਣੇ ਨੇ। ਤੇ ਆਪਾਂ ਹਲਕੇ ਹਲਕੇ ਇਹਨਾਂ ਨੂੰ ਹਿਲਾ ਦਾਂਗੇ ਤੇ ਆਪਾਂ ਸਾਰੇ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣੇ ਸਾਰੇ ਦਹੀਂ ਭੱਲੇ ਬਣ ਕੇ ਤਿਆਰ ਹੋ ਗਏ ਭੱਲੇ। ਤੇ ਹੁਣ ਆਪਾਂ ਕਰਾਂਗੇ ਸਰਵ। ਤੇ ਮੈਂ ਨਾਲ ਦੀ ਨਾਲ ਹੀ ਹਿੰਗ ਵਾਲੇ ਪਾਣੀ 'ਚ ਆਪਾਂ ਰੱਖੀ ਜਾਂਦੀ ਜੇ ਨਾਲ ਦੀ ਨਾਲ। ਤੇ ਨਰਮ ਵੀ ਬਹੁਤ ਹੋ ਚੁੱਕੇ ਨੇ, ਤੇ ਵੈਸੇ ਵੀ ਪਹਿਲਾਂ ਵੀ ਨਰਮ ਸੀ।
ਲਓ ਜੀ, ਹੁਣ ਆਪਾਂ ਸਰਵ ਕਰਾਂਗੇ। ਇਹਨਾਂ ਪਾਣੀ 'ਚ ਨਾ ਆਪਾਂ ਇਸ ਤਰ੍ਹਾਂ ਨਿਚੋੜ ਲਾਂਗੇ ਹਲਕੇ ਹਲਕੇ ਹੱਥਾਂ ਨਾਲ। ਇਸ ਤਰ੍ਹਾਂ ਨਿਚੋੜ ਕੇ ਤਾਂ ਕਿ ਇਹਦੇ 'ਚ ਪਾਣੀ ਨਾ ਰਹੇ। ਆਪਾਂ ਪਾਵਾਂਗੇ ਦਹੀਂ। ਦਹੀਂ 'ਚ ਮੈਂ ਥੋੜ੍ਹੀ ਚੀਨੀ ਪਾਤੀ ਸੀ ਕਿਉਂਕਿ ਦਹੀਂ ਭੱਲੇ ਦੀ ਥੋੜ੍ਹੀ ਜਿਹੀ ਮਿੱਠੀ ਦਹੀਂ ਸੋਹਣੀ ਵਧੀਆ ਲੱਗਦੀ ਆ। ਘਰ ਦੀ ਦਹੀਂ ਆ, ਦਹੀਂ ਪਾਉਣ 'ਚ ਕੋਈ ਕੰਜੂਸੀ ਨਹੀਂ। ਲਾਲ ਚਟਨੀ ਇਮਲੀ ਦੀ ਘਰੇ ਬਣਾਈ ਖੱਟੀ ਮਿੱਠੀ, ਹਰੀ ਚਟਨੀ, ਧਨੀਆ ਪੁਦੀਨਾ, ਪਿਆਜ਼, ਉਬਲੇ ਹੋਏ ਆਲੂ, ਥੋੜ੍ਹਾ ਜਿਹਾ ਅਨਾਰਾਂ ਦੇ ਦਾਣੇ, ਨਮਕ, ਥੋੜ੍ਹੀ ਜਿਹੀ ਦੇਗੀ ਮਿਰਚ ਕਲਰ ਕਲਰ ਲਈ, ਥੋੜ੍ਹਾ ਜਿਹਾ ਆਮਚੂਰ ਪਾਊਡਰ, ਖੱਟ ਮਿੱਠਾ, ਥੋੜ੍ਹਾ ਜਿਹਾ ਖੱਟਾ ਵਧੀਆ ਲੱਗਦੇ ਆ ਦਹੀਂ ਭੱਲੇ, ਚਾਟ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਆਲੂ ਭੁਜੀਆ। ਆਪਾਂ ਪਾਪੜੀ ਵੀ ਇਹਦੇ ਉੱਪਰ ਦੀ ਪਾਵਾਂਗੇ।
ਅਗਰ ਤੁਸੀਂ ਦਹੀਂ ਹੋਰ ਪਾਉਣਾ ਚਾਹੋ ਤਾਂ ਆਪਾਂ ਹੋਰ ਵੀ ਪਾਉਣਾ ਪਾ ਸਕਦੇ ਹਾਂ। ਲਓ ਜੀ, ਦਹੀਂ ਭੱਲੇ ਆਪਣੇ ਖਾਣ ਲਈ ਤਿਆਰ ਹੋ ਗਏ, ਰੈਡੀ ਹੋ ਗਏ। ਦੇਖੋ ਕਿੰਨੇ ਸੋਹਣੇ ਬਣੇ, ਕਿੰਨੇ ਵਧੀਆ। ਜੀ ਕਰਦਾ ਵੀ ਹੁਣੇ ਖਾ ਲਈਏ। ਤੇ ਬੱਚਿਆਂ ਨੂੰ ਚੈੱਕ ਕਰਵਾਉਂਦੇ ਆ, ਉਹਨਾਂ ਨੂੰ ਪੁੱਛਦੇ ਹਾਂ ਕਿਵੇਂ ਬਣੇ ਆ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਚੈਨਲ ਤੇ ਪਹਿਲੀ ਵਾਰ ਆਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।